ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹੋਏ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਹਿਣ ਨੂੰ ਸੰਗਰੂਰ ਆ ਜਾਂਦਾ ਬਾਈ ਹੋਰਾਂ ਦਾ, ਪਰ ਲੱਗਦਾ ਹਰਿਆਣੇ ਦੇ ਬਿਲਕੁਲ ਐਨ ਬਾਰਡਰ ਤੇ। ਅੱਜ ਦੇ ਸਾਰੇ ਵੀਡੀਓ ਆਪਾਂ ਇਸ ਏਰੀਏ 'ਚੋਂ ਕਵਰ ਕਰਾਂਗੇ, ਜਾਖਲ ਦੇ ਨਾਲ ਨਾਲ ਪੰਜਾਬ ਵਾਲੀ ਹੱਦਬੰਦੀ 'ਚ। ਪਰ ਇਹਨਾਂ ਦਾ ਰਹਿਣ ਸਹਿਣ ਬੋਲੀ ਹਰਿਆਣੇ ਵਾਲੀ ਹੈ। ਝੋਟੀਆਂ ਦਿਖਾਵਾਂਗੇ 5, ਤਿੰਨ ਦਿਖਾਵਾਂਗੇ ਤੋਕੜ ਗੱਬਣ ਚੰਗੇ ਰਿਕਾਰਡ ਵਾਲੀਆਂ ਚੈੱਕ ਪਾਸ, ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਪੰਜਾਂ ਦਾ ਤਕਰੀਬਨ ਤਕਰੀਬਨ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਫਿਰ, ਤੂੰ ਵੀ ਆ ਜਾ, ਆ ਜਾ। ਸੰਗਦਾ ਥੋੜਾ ਜਿਹਾ ਨਾ। ਹੋਰ ਕਾਲੇ ਕਿਵੇਂ ਆ?
ਬਹੁਤ ਵਧੀਆ ਵੀਰੇ।
ਚੱਲਦਾ ਕੰਮ ਕਾਰ ਟੌਪ ਤੇ?
ਐਨ ਵਧੀਆ ਵੀਰੇ, ਵਧੀਆ।
ਕਿਵੇਂ ਆ ਕੰਮ ਹੁਣ?
ਐਨ ਵਧੀਆ ਹੈ।
ਵਪਾਰ ਕਿਵੇਂ ਚੱਲਦਾ?
ਵਧੀਆ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ।
ਲੋਟ ਚੱਲਦਾ?
ਹਾਂ।
ਠੀਕ ਹੈ ਗੱਲ।
ਹੂੰ।
ਹਰਿਆਣਾ ਕਾਲੇ ਕਿੰਨੀ ਕੁ ਦੂਰ ਹੈ ਇੱਥੋਂ?
ਹਰਿਆਣਾ ਸਾਤੋਂ 8-9 ਕਿਲੋਮੀਟਰ ਰਹਿ ਗਿਆ ਵੀਰੇ।
8-9 ਮੀਲ ਦੂਰ ਤੇ।
ਹਾਂ।
ਤੁਹਾਡੇ ਵਾਲੀ ਭਾਸ਼ਾ ਕਿਹੜੀ ਆ ਫਿਰ ਇੱਧਰ?
ਬਸ ਉਹੀ ਹੈ ਵੀ ਬਾਈ ਦੁੱਧ ਚੰਗਾ ਹੈ, ਚੰਗੇ ਦੁੱਧ ਕੀ ਹੈ, ਵਧੀਆ ਧਾਰੇ ਮਾਰੇ ਵਾਲੀ ਹੈ।
ਅੱਛਾ, ਧਾਰੇ ਮਾਰੇ ਵਾਲੀ ਆ ਗਈ।
ਹਾਂ, ਹਾਂ, ਯਾਨੀ ਕਿ ਮਿਕਸ ਅਪ ਜੀ ਆ ਗਈ ਹਰਿਆਣੇ ਨਾਲ।
ਠੀਕ ਆ। ਹਾਂ, ਮੇਰੇ ਨਾਲ ਪਰ ਇਹ ਸੱਜਣ ਪੰਜਾਬੀ ਜੀ, ਹਾਂ ਪੰਜਾਬੀ ਜੀ ਕਰਦੇ ਨੇ ਗੱਲਬਾਤ, ਭਾਸ਼ਾ ਇਹਨਾਂ ਦੀ ਹਰਿਆਣੇ ਵਾਲੀ ਆ ਗਈ।
ਹਾਂ ਹਾਂ,
ਆਹ ਝੋਟੀ ਤੋਂ ਕਰ ਲਈਏ ਸ਼ੁਰੂ, ਤਾਂ ਤੋੜ ਦੇ ਸੇਠਾ ਖੋਲ ਕੇ ਫਿਰ।
ਇਧਰੋਂ, ਹਾਂ ਇਧਰੋਂ ਕਰ ਲਓ।
ਸੂਆ ਕਿਹੜਾ ਇਹਦਾ?
ਸੂਆ ਵੀਰੇ ਦੂਜਾ ਸੂਆ ਇਹਦਾ।
ਆ ਲੈ ਹੋ ਜਾ ਕਾਲੇ, ਤੇਰੇ ਨਾਲ ਉਰਲੇ ਬੰਨੀ ਹੋ ਜਾ, ਇਹਨੂੰ ਬਾਈ ਨੂੰ ਦਿਖਾ ਦੇਣ ਦੇ ਉਧਰੋਂ। ਸੂਆ ਦੂਜਾ, ਸੂਈ ਕਦੋਂ ਦੀ ਆ?
ਪੱਲੇ ਨਾਲ ਲੱਗ ਜਾ। ਸੂਈ ਵੀਰੇ ਅੱਜ 14 13 14 ਦਿਨ ਹੋ ਗਏ, ਮੈਲਾ ਚੱਲੀ ਨਹੀਂ ਹੈਗੀ।
ਮੈਲਾ ਹਜੇ ਚੱਲੂਗੀ।
ਹਾਂ, ਬੱਚਾ ਮਗਰ, ਬੱਚਾ ਕੱਟੀ ਹੈ ਮਗਰ।
ਬੱਚਾ ਕੀ ਆ ਨਾਲ? ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ, ਸੂਆ ਹੈਗਾ ਦੂਜਾ, ਸਿੰਗਾਂ ਦਾ ਡਿਜ਼ਾਈਨ ਵੀ ਇੱਕੋ ਜਿਹਾ ਤੇ ਆਰਡਰ ਰੱਖੂਗੀ ਫਿਕਸ, ਟੁੱਟ ਆਰਡਰ ਨਹੀਂ ਰੱਖਦੀ ਬਿਲਕੁਲ ਵੀ।
ਲਵੇ ਲੱਗ ਪਲੀ।
ਇਹਦੇ ਨਾਲ ਦੀ ਝੋਟੀ ਮੈਂ ਇੱਕ ਹਠੂਰ ਪਿੰਡ ਤੋਂ ਦਿਖਾਈ ਸੀ, ਇਸੇ ਬਾਡੀ ਬਣਤਰ ਚ ਦੀ। ਉਹ ਲੋਕਾਂ ਦੇ ਯਾਰ ਬਹੁਤ ਫੋਨ ਆਏ ਵੀ ਉਹ ਝੋਟੀ ਲੈਣੀ ਸੀ, ਉਹ ਵਿਕ ਗਈ, ਉਹਦੀ ਕਾਪੀ ਲਿਆਂਦੀ ਅੱਜ ਆਪਾਂ ਨੇ ਕੱਢ ਕੇ। ਜਿਹੜੇ ਸੱਜਣਾ ਦੀ ਹੁੜਕ ਉਹਦੇ ਰਹਿ ਗਈ, ਅੱਜ ਕੱਢ ਲਓ। ਕੇਰਾ ਹੋਰ ਘੁਮਾ ਦੇ ਉਰੋਂ, ਘੁਮਾ ਦੇ, ਘੁਮਾ ਦੇ ਐ ਨੂੰ, ਕਿਉਂਕਿ ਜਗ੍ਹਾ ਦਾ ਆਭਾਸ ਆ, ਗੇੜਾ ਉਰੋਂ ਡਬਲ ਲਵਾ ਦਿਆ ਕਰੀ। ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗੈਰੀ, ਬਾਡੀ ਬੂਡੀ, ਥਣ ਲੇਵਾ, ਹਰੇਕ ਪੱਖ ਤੋਂ ਦਿਖਾ ਦੀ। ਸੂਆ ਦੂਜਾ, 13-14 ਦਿਨ ਦੀ ਸੂਈ, ਥੱਲੇ ਦੁੱਧ ਕਿੰਨਾ ਕਾਲੇ?
ਦੁੱਧ ਵੀਰੇ 13 ਕਿਲੋ ਤਿਆਰ ਹੈ ਹੁਣ ਆਪਣੇ ਕੋਲੇ।
ਮੈਲੇ ਲੱਗ ਕੇ ਕਿੰਨਾ ਗੱਲਬਾਤ?
ਗੁਰੀ ਉਹ ਚੀਜ਼ ਹੈ ਵੀ ਜਿਵੇਂ ਤੇਰੀ ਫੋਨ ਤੇ ਤੇਰੇ ਨਾਲ ਕੰਟੈਕਟ ਹੋਇਆ ਵੀ ਭਾ ਜੈਨੂਅਨ ਕਰੀ ਤੇ ਦੱਸਣ 'ਚ ਵੀ ਉਹ ਚੀਜ਼ ਹੋਊਗੀ।
ਠੀਕ ਹੈ ਜੀ, ਹਾਂਜੀ
ਆਪਣੇ ਬਾਹਲਾ ਸਿਸਟਮ ਕੋਈ ਹੁੰਦਾ ਨਾ, ਵੀਡੀਓ ਦੇ ਵਿੱਚ ਦੱਸਿਆ ਕੁਝ ਹੋਰ ਜਾਂਦਾ, ਬੋਲਿਆ ਕੁਝ ਹੋਰ ਜਾਂਦਾ।
ਹਾਂਜੀ,
ਜਦੋਂ ਕੋਈ 200 300 ਕਿਲੋਮੀਟਰ ਤੇ ਤੇਲ ਮਚਾ ਕੇ ਬਾਈ ਆਉਂਦਾ ਨਾ, ਫਿਰ ਉਹ ਚੀਜ਼ ਦੇਖਣ ਨੂੰ ਮਿਲਦੀ ਨਹੀਂ ਹੈਗੀ।
ਠੀਕ ਹੈ ਗੱਲ। ਦੁਬਾਰੇ ਆਪਾਂ ਫਿਰ ਉਹ ਸੱਜਣ ਦੀ ਵੀਡੀਓ ਕਦੇ ਬਣਾਉਂਦੇ ਵੀ ਨਹੀਂ ਹੁੰਦੇ ਜਿਹੜਾ ਜਾਣਕਾਰੀ ਗਲਤ ਦੱਸ ਦਿੰਦਾ ਆਪਣੀ ਵੀਡੀਓ 'ਚ।
ਹਾਂ ਹਾਂ, ਵੀ ਉਹ ਚੀਜ਼ ਨਹੀਂ। ਹਾਂ, ਕਿਉਂਕਿ ਆਪਾਂ ਗੁਰੀ ਉਹੀ ਚੀਜ਼ ਦੱਸਣੀ ਹੈ ਜਿਹੜੀ ਹੈਗੀ ਹੈ।
ਚਬਾਈ ਦੀ ਕਿਵੇਂ ਆ ਇਹ?
ਚਬਾਈ ਇੱਕ ਨੰਬਰ ਹੈ ਜਮੀਆਂ।
ਚਬਾਈ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ, ਆਰਡਰ ਰੱਖਦੀ ਆ ਬਿਲਕੁਲ ਫਿਕਸ।
ਹਾਂ, ਜਿਹੋ ਜਿਹਾ ਵੀਰੇ ਥਣ ਲੱਗਿਆ ਹੋਇਆ ਜੀ ਚੋਣ ਹੈ। ਹਾਂ, ਦੁੱਧ ਪਾ ਦੂ ਵੀਰੇ 17 ਕਿਲੋ ਦੁੱਧ ਪਾ ਦੂ ਖੜਕੇ ਐਨ ਟਿਕਾਣੇ ਤੇ।
ਦੁੱਧ ਕਿੰਨਾ ਕੁ ਪਾ ਦੂ ਮੇਲੇ ਮੂਲੇ ਚੱਲ ਪਿਆ? ਠੀਕ ਆ ਗੱਲ, ਚੱਲ 15-16 ਪਾ ਦੇ, 15-16 ਬਹੁਤ ਆ।
ਹਾਂ ਹਾਂ ਹਾਂ, ਪੈਸੇ ਦੇ ਵੀਰੇ ਮੁੱਲ ਕੁਛ ਕਰਾ ਲਓ ਜੈਨੂਅਨ ਜਾਂ ਜਮੀ, ਜਿਵੇਂ ਤੈਨੂੰ ਕਿਹਾ ਸੀ ਆਪਾਂ ਨੇ 1,30,000 ਰੁਪਏ ਲੈਣਾ ਇਹਦਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਕਾਲੇ? ਹਾਂਜੀ, 1 ਲੱਖ ਤੇ 30 ਦੀ ਆਪਾਂ ਇਹ ਝੋਟੀ ਦੇ ਦਾਂਗੇ।
ਹਾਂ ਹਾਂ ਹਾਂ, ਸਾਰੀ ਮਾਲ ਆਪਣਾ ਤੈਨੂੰ ਦੱਸਿਆ ਵੀ ਆਪਾਂ ਨੂੰ 8-9 ਕਿਲੋਮੀਟਰ ਹੀ ਪੈ ਗਿਆ, ਆਪਾਂ ਸਾਰੇ ਹੀ ਮਾਲ ਉਧਰੋਂ ਲੈਨੇ ਆ।
ਖਰੀਦ ਆਪਣੀ ਸਾਰੀ ਬਾਰਡਰ ਪਾਰ ਤੋਂ ਆ। ਠੀਕ ਆ ਗੱਲ, ਠੀਕ ਆ ਜੀ। ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਤੇ 3 ਤੋਕੜ ਗੱਬਣ ਦਿਖਾਊਂਗਾ ਫੁੱਲ ਟੌਪ ਕੁਆਲਿਟੀ ਦੀਆਂ।
ਲੈ ਪਹਿਲਾਂ ਇਹ ਝੋਟੀ ਦੀ ਬਾਡੀ ਦਿਖਾ ਦੇ ਗਰੀ ਓਏ, ਕੱਦ ਵਿੱਡ ਉੱਤੋਂ ਬਾਡੀ ਦਿਖਾ ਦੇ।
ਹਜੇ ਬਾਈ ਦੰਦਾਂ 'ਚ ਹੈ ਗੁਰੀ ਇਹ, ਚੌਗੀ ਹੈ ਹਜੇ।
ਠੀਕ ਆ ਜੀ। ਦੰਦਾਂ 'ਚ ਚਾਰ ਦੰਦ ਆ, ਉਰਲੇ ਬੰਨੇ ਲਿਆ, ਫੇਸ ਕੁਆਲਿਟੀ ਦੇ ਮਾਰਦੇ ਤੇ ਸੁਭਾਅ ਇਹਦਾ ਆ ਗਿਆ ਬਿਲਕੁਲ ਠੰਡਾ।
ਹਾਂ
ਤੋੜ ਦੇ ਬਾਈ ਖੋਲ ਕੇ। ਨਾਲ ਇਹਦੇ ਬੱਚਾ ਕੀ ਆ?
ਹਾਂ, ਕੱਟਾ ਹੈ ਵੀਰੇ ਥੱਲੇ।
ਆ ਨਾਲ ਇਹਦੇ ਆ ਗਿਆ ਮੇਲ ਕਾਫ। ਕੱਦ ਵੱਡਾ ਆ ਗਿਆ ਫੁੱਲ ਵੱਡਾ ਤੇ ਉੱਤੋਂ ਬਾਡੀ ਦੀ ਵੀ ਫੁੱਲ ਚੜਾਈ ਆ ਗਈ, ਸਿੰਗਾਂ ਸੁੰਗਾਂ ਤੋਂ ਹਰੇਕ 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 ਪੱਖ ਤੋਂ ਪੂਰੀ ਸ਼ਕੀਨ ਆ ਗਈ ਕੱਟੀ।
ਪਾਲੀ ਲਵਾ ਲੱਗਿਆ ਕਰ ਮਗਰ ਕਿਉਂ ਬਰਾਬਰ ਉਸਕੇ ਨਾਲ ਬਰਾਬਰ ਖੜਾ।
ਆਰਡਰ ਇਹ ਵੀ ਫਿਕਸ ਜਿਹਾ ਹੀ ਰੱਖਦੀ ਆ, ਬੰਦ ਜਿਹਾ ਲੇਵਾ ਰੱਖਦੀ ਆ, ਕਹਿਣ ਦਾ ਭਾਵ। ਇੱਥੋਂ ਦਿਖਾ ਦੀ ਗੈਰੀ ਲੰਬਾਈ। ਦੰਦਾਂ 'ਚ ਕਿਵੇਂ ਕਾਲੇ ਇਹ?
ਦੰਦਾਂ ਚੌਗੀ ਹੈ ਵੀਰੇ,
ਦੰਦਾਂ 'ਚ ਚਾਰ ਦੰਦ, ਸੂਆ ਦੂਜਾ।
ਸੂਆ ਦੂਜਾ ਜੀ।
ਦੂਜਾ ਬੜੀ ਸਵਾਤੀ ਯਾਰ, ਚਾਰ ਦੰਦ ਹਨਾ।
ਹਾਂ ਦੂਜੀ ਹੋਰ ਦੂਜੇ ਸੂਏ ਬਾਈ, ਸਾਂਭ ਸੰਭਾਲ ਤਕੜੀ ਹੈ ਵੀਰੇ।
ਸਾਂਭ ਸੰਭਾਲ ਤਕੜੀ ਆ, ਜਿਹੜੇ ਸੱਜਣਾ ਤੋਂ ਮਾਲ ਲੈ ਕੇ ਆਏ ਆ ਉਹਨਾਂ ਦੀ। ਦਬਾ ਦੇ, ਦਬਾ ਦੇ ਗੇੜਾ ਬਈ, ਇੱਥੋਂ ਘੁਮਾ ਦੇ ਕੇਰਾਂ। ਸੂਆ ਕਿੰਨੇ ਦਿਨ ਦਾ?
ਸੂਆ ਹੋ ਗਿਆ ਵੀਰੇ 14-15 ਦਿਨ ਦਾ ਇਹਦਾ।
ਸੂਆ 14-15 ਦਿਨ ਦਾ।
ਚੋਣ ਚਵਾਬ ਵਧੀਆ ਐਨ ਫਸਟ ਕਲਾਸ।
ਚੋਣ ਚਵਾ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ। ਦੁੱਧ ਕਿੰਨਾ ਹੋਊਗਾ ਹੁਣ?
ਦੁੱਧ ਵੀਰੇ ਹੁਣ ਗੁਰੀ ਉਹੀ ਗੱਲ ਆਪਾਂ ਜੇ ਉਹੀ ਚੀਜ਼ ਦੱਸਣੀ ਹੈ ਜਿਹੜੀ ਹੈਗੀ ਹੈ।
ਠੀਕ ਆ ਗੱਲ।
11 ਕਿਲੋ ਦੁੱਧ ਤਿਆਰ ਹੈ ਹੁਣ, ਆਪਾਂ ਉਹ 15 ਕਹਿ ਦਈਏ 14 ਕਹਿ ਦਈਏ ਉਹ ਗੱਲ ਨਹੀਂ, ਆਪਾਂ ਉਹੀ ਚੀਜ਼ ਦੱਸਣੀ ਹੈ ਜਿਹੜੀ ਹੈ।
ਠੀਕ ਆ ਜੀ, ਠੀਕ ਆ ਗੱਲ ਆ।
ਹਾਂ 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 ਹਾਂ
11 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਤਿਆਰੀ ਦਾ। ਕੱਦ ਵਿੱਡ ਤੇ ਬਾਡੀ ਦੇ ਹਿਸਾਬ ਨਾਲ ਤੂੰ ਮੇਰਾ ਖਿਆਲ ਆ ਵੀ 14 13 ਵੀ ਕਹਿ ਸਕਦਾ ਸੀ ਹਨਾ।
ਹਾਂ ਹਾਂ, ਕਹਿ ਉਹ ਨਹੀਂ ਆਪਾਂ ਕਰਨਾ, ਆਪਾਂ ਤੈਨੂੰ ਇੱਕੇ ਗੱਲ ਕਹਿਤੀ ਬਾਈ ਗੁਰੀ, ਉਹ ਚੀਜ਼ ਇਹ ਕਹਿਣੀ ਆਪਾਂ ਨੇ ਜਿਹੜੀ ਹੈਗੀ ਹੈ।
ਠੀਕ ਹੈ। ਡੰਗ ਦੋ ਡੰਗ ਦੁੱਧ ਚਬਾ ਦਾਂਗੇ ਜਿੰਨਾ ਦੱਸਦੇ ਆ।
ਐਨ ਚਬਾ ਦਾਂਗੇ, ਜਿਵੇਂ ਜਿਹੜਾ ਜਿਹੜੇ ਲੋਟ ਅਗਲਾ ਖੁਸ਼ ਹੋਊਗਾ ਆਪਾਂ ਉਸ ਲੋਟ ਕਰਾਂਗੇ, ਜਿਵੇਂ ਅਗਲੇ ਦੀ ਸਿਸਟਮ ਬਣਿਆ ਤਸੱਲੀ ਕਰਾਵਾਂਗੇ ਆਪਾਂ ਅਗਲੇ ਦੀ।
ਠੀਕ ਆ ਜੀ, ਤਸੱਲੀ ਕਰਾ ਦਾਂਗੇ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦੇ ਜਮੀ ਮੁੱਲ ਕੁਛ ਕਰਾ ਲੈ, ਉਹਦਾ ਕੋਈ ਫਾਇਦਾ ਨਹੀਂ ਮੁੱਲ ਦਾ, ਆਪਾਂ 1 ਲੱਖ ਦੀ ਝੋਟੀ ਦੇਣੀ ਹੈ ਪੂਰੇ ਦੀ।
ਹਾਂਜੀ, ਠੀਕ ਆ ਜੀ। ਪੂਰੇ ਦੀ ਇਹ ਬਾਈ ਕਹਿੰਦਾ ਦੇਣੀ ਆ ਪੂਰੇ 1 ਲੱਖ ਦੀ। ਤੇ ਇੱਥੋਂ ਦਿਖਾ ਦੇ ਗੈਰੀ ਇਹਦੀ ਬਾਡੀ। ਤੇ ਹੁਣ ਇਹਦੇ ਤੁਹਾਨੂੰ ਮੈਂ ਨਾਲ ਖੜ ਕੇ ਕੱਦ ਦਾ ਆਈਡੀਆ ਵੀ ਕਰਾਉਂਗਾ। ਇਹਦੇ ਕੱਦ ਕਾਠ ਦਾ ਆਈਡੀਆ ਵੀ ਲਾ ਲਿਓ, ਕੱਦ ਵੀ ਇਹਦਾ ਫੁੱਲ ਵੱਡਾ ਹੀ ਆ ਗਿਆ। ਹੁਣ ਥੋੜਾ ਜਿਹਾ ਡਰਦੀ ਆ ਨਾ।
ਹਜੇ ਵੀਰੇ ਹਾਂ ਨਾ ਦੰਦਾਂ 'ਚ ਹਲੇ।
ਦੰਦਾਂ 'ਚ ਚਾਰ ਦੰਦ ਆ।
ਹਾਂ ਚਾਰ ਦੰਦ ਹੈ, ਚੌਗੀ ਹਜੇ।
ਆ ਦੰਦਾਂ 'ਚ ਹੈਗੀ ਆ ਚਾਰ ਦੰਦ, ਬਾਡੀ ਤੋਂ ਨਹੀਂ ਮਾਰ ਖਾਂਦੀ ਕਿਸੇ ਵੀ ਪੱਖ ਤੋਂ।
ਆ ਦੇਖੋ।
ਦਿਖਾ ਦੂਗੀ ਦੰਦ?
ਹਾਂ
ਕੋਸ਼ਿਸ਼ ਕਰ ਲਵਾਂ, ਪਰੇਸ਼ਾਨ ਨਾ ਕਰ ਜਾਵੇ। ਇੱਥੋਂ ਦਿਖਾ ਦੇ ਗੈਰੀ ਓਏ, ਵਿਊ ਕਰਕੇ ਦਿਖਾ ਦੇ। ਦੰਦਾਂ 'ਚ ਆ ਗਈ ਚਾਰ ਦੰਦ, ਇਹ ਮਿਲੂਗੀ ਪੂਰੇ 1 ਲੱਖ ਦੀ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਇਧਰਲੇ ਬੰਨੇ ਤੋਕੜ ਗੱਬਣ। ਆ ਝੋਟੀ ਦੇ ਮਾਰ ਦੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਵੀਰੇ,
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਆ?
ਸੂਈ ਹੋ ਗਈ ਇਹ, ਮੈਨੂੰ ਲੱਗਦਾ ਵੀ ਇਹਨੂੰ 2.5 2.75 ਦੀ ਚੈੱਕ ਪਾਸ ਹੈ ਗੁਰੀ।
2.5 ਤੋਂ ਪਲੱਸ ਹੈ, 2.5 ਦੀ ਮੰਨ ਕੇ ਲੈ ਜੀ ਕੋਈ ਡਾਕਟਰ ਆਪਦਾ ਲਿਆਵੇ ਜੇ।
ਹਾਂ ਹਾਂ, ਚੈੱਕ ਪਾਸ ਆਪਦਾ ਲਿਆਵੇ ਡਾਕਟਰ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ ਜੀ।
ਸੂਆ ਕਿਹੜਾ? ਸੂਆ ਕਿਹੜਾ?
ਸੂਆ ਦੂਜਾ ਜੀ ਇਹਦਾ, 9 ਕਿਲੋ ਦੁੱਧ ਤਿਆਰ ਹੈ ਗੁਰੀ, ਠੰਡਾ ਬੱਚੇ ਤੇ ਲੱਗਦੀਆਂ ਜਮੀ।
ਸੂਆ ਦੂਜਾ। ਤੋਰ ਦੇ ਬਾਈ ਖੋਲ ਕੇ। ਇਸ ਟਾਈਮ ਹਲੇ ਵੀ 9 ਕਿਲੋ, 2.5 ਮਹੀਨਿਆਂ ਦੀ ਚੈੱਕ ਪਾਸ।
ਹਾਂ ਇਸ ਟਾਈਮ। ਹਾਂ ਹਾਂ, ਚੱਕ ਪਾਸ 2.5 ਮਹੀਨੇ ਦੀ।
ਚਬਾਈ ਦੀ ਕਿਵੇਂ ਆ?
ਚਬਾਈ ਵੀਰੇ ਬੰਬ ਐਨ ਵਧੀਆ,
ਥਣ ਪਾਸਾ ਕੋਈ?
ਕਿਸੇ ਪਾਸੇ ਵੀ ਕੋਈ ਇੰਨਾ ਨੁਕਸ ਨਹੀਂ।
ਠੀਕ ਹੈ।
ਹਾਂ
ਆ 100 ਦੀ 100 ਆ ਝੋਟੀ ਬਾਈ ਕਹਿੰਦਾ ਤੇ ਆ ਗਈ ਸ਼ਕੀਨ। ਇਹ ਹੈਗੀ ਆ 2.5 ਮਹੀਨਿਆਂ ਤੋਂ ਪਲੱਸ 2-4 ਦਿਨ। ਨਾਲ ਬੱਚਾ ਕੀ ਹੈ ਇਹਦੇ ਬਾਈ?
ਬੱਚਾ ਕੱਟੀ ਆ ਇਹਦੀ ਮਗਰ,
ਨਾਲ ਇਹਦੇ ਹੈਗੀ ਆ ਫੀਮੇਲ ਕਾਫ ਕੱਟੀ ਆ ਨਾਲ ਇਹਦੇ ਸੱਜਣੋਂ।
ਕੱਟੀ ਕਿੰਨੀ ਵੀ ਕੈਮਰਾ ਮਾਰਦੀ।
ਕੱਦ ਵਿੱਡੇ ਇਹਦਾ ਵੀ ਫੁੱਲ ਵੱਡਾ ਤੇ ਸਿੰਗ ਇਹਦਾ ਵੀ ਬੰਦ ਆ ਗਿਆ ਬਿਲਕੁਲ।
ਇੱਧਰ ਆ ਬੇਟੇ ਤੋਂ।
ਕਮਾਲਾ ਕਮਾਲਾ ਬਾਈ।
ਇਹ ਇੱਥੇ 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 ਰੋਕ ਕੇ ਉਹਦੇ ਕਨੀ ਕਰਾ ਦੇ ਫੇਸ, ਇੱਥੋਂ ਮਾਰਦੀ ਗਰੀ ਸਿੰਗਾਂ ਦੇ।
ਗੁਰੀ ਇਹ ਵੀ ਦੰਦਾਂ 'ਚ ਹਲੇ, ਇਹ ਛਿੱਗੀ ਹੋ ਰਹੀ ਹੈ ਪੂਰੇ ਨਹੀਂ, ਜਾਣੀ ਕਿ ਪੂਰੀ ਨਹੀਂ ਹਲੇ ਕਰੀ।
ਇਹ ਕਿਵੇਂ ਆ? ਇਹ 6 ਦੰਦ। ਠੀਕ ਆ ਜੀ।
ਹਾਂ,
ਆ ਇਹ ਆ ਗਈ ਸੱਜਣੋ 6 ਦੰਦ, ਕੱਦ ਵਿੱਡ ਫੁੱਲ ਵੱਡਾ ਆ ਗਿਆ।
ਹਲੇ ਲਵੇ ਲੱਗ ਤਾਂ ਕੁਛ।
ਚਬਾਈ ਦੀ ਕਿਵੇਂ ਆ? ਚਬਾਈ ਦੀ ਕਿਵੇਂ ਆ?
ਚਬਾਈ ਓਕੇ ਵੀਰੇ,
ਚਬਾਈ ਓਕੇ ਦੀ ਰਿਪੋਰਟ ਆ। ਆਹ ਨਾਲ ਗੈਰੀ ਕੱਟੀ ਆ, ਕੱਟੀ ਤੇ ਵੀ ਮਾਰਦੇ ਕੈਮਰਾ ਇੱਥੋਂ। ਆ ਕੱਟੀ ਵੀ ਦਿਖਾ ਦੇ ਦੀ। ਲੈ ਆ ਬਾਈ ਐਂ ਦੀ। ਦੁੱਧ 9 ਕਿਲੋ।
ਦੁੱਧ 9 ਕਿਲੋ ਬਾਈ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਗਲੇ?
ਪੈਸੇ ਇਹਦੇ ਜੈਨੂਅਨ ਜਾਂ ਜਮੀ ਹਾਂ ਨਾਲ ਹੀ ਗੱਲ, ਮੁੱਲ ਕੁਛ ਕਰੀਏ 95,000 ਦੀ ਜੈਸ ਨੂੰ ਹੈ।
ਹਾਂਜੀ, 95 ਦੀ।
ਇੱਕ ਗੁਰੀ ਮੇਰੀ ਬੇਨਤੀ ਹੋਰ ਹੈ, ਜਿਹੜੇ ਮੈਂ ਆਪਾਂ ਕਰੇ ਨੇ ਉਹ ਚੋਂ ਥੋੜਾ ਮੋਟੀ ਇੱਧਰ ਉੱਧਰ ਹੋ ਸਕਦਾ, ਬਣੀ ਕਿ ਆਪਾਂ ਉਹ ਨਾ ਵੀ ਐ ਵੀ ਹਾਂ
ਠੀਕ ਆ ਵੀ ਜੇ ਇਹਦਾ 95 ਕਰਿਆ ਵੀ 70 75 ਵਾਲਾ ਫੋਨ ਨਾ ਹੀ ਲਾਵੇ, ਨਾ ਹੀ ਲਾਵੇ।
ਐ ਕਰੇ, ਹਾਂ ਨਾ ਇਹ ਲਾਵੇ। ਹਾਂ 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 ਹਾਂ
ਆ ਰੇਟ ਮੈਂ ਬਾਈ ਤੋਂ ਫਿਕਸ ਜੀ ਕਰਾਉਂਗਾ। ਬਾਈ ਕਹਿੰਦਾ ਵੀ ਜ਼ਿਆਦਾ ਅੰਤਰ ਨਹੀਂ। ਝੋਟੀਆਂ ਹੈਗੀਆਂ ਨੇ ਵੱਡੇ ਕੱਦ ਕਾਠ 'ਚ।
ਹਾਂ
ਇਹ ਝੋਟੀ ਦਾ ਕੱਦ ਕਾਠ ਵੀ ਫੁੱਲ ਵੱਡਾ ਤੇ ਦੰਦਾਂ 'ਚ ਇਹ ਹੈਗੀ ਆ ਬਾਈ 6 ਦੰਦ। ਇਧਰਲੀ ਝੋਟੀ ਹੈਗੀ ਤੀ 4 ਦੰਦ, ਉਹ ਹੈਗੀ ਸੀ ਤਾਜੀ ਸੂਈ। ਉਹਦਾ ਲੱਖ ਬਾਈ ਨੇ ਕਰਿਆ ਰੇਟ, 11 ਕਿਲੋ ਦੁੱਧ ਆ ਤੇ ਇਹਦੇ ਥੱਲੇ ਹੈਗਾ 9 ਕਿਲੋ ਦੁੱਧ ਹਾਜ਼ਰ, ਢਾਈਆਂ ਤੋਂ ਪਲੱਸ ਬਾਈ ਕਹਿੰਦਾ ਗੱਬਣਾ ਤੇ ਨਾਲ ਇਹਦੇ ਹੈਗੀ ਆ ਕੱਟੀ।
ਹਾਂ, ਦੋਏ ਟਾਈਮ ਬੱਚੇ ਦੀ ਲੱਗਦੀ ਹੈ, ਬੱਚੇ ਦੀ ਮਿਲਦੀ ਹੈ।
ਮੁੱਲ ਹਾਂ ਇਹ ਦੇਣੀ ਆ ਬਾਈ ਕਹਿੰਦਾ 95 ਦੀ, ਥੋੜਾ ਬਹੁਤਾ ਮਾਨਤਾਨ ਉਹ ਚ ਹੋ ਜਾਊਗਾ ਹਨਾ।
ਹਾਂ ਹਾਂ
ਹੁਣ ਗਾਹ ਵਾਲੀ ਵੀ ਤੋਰ ਦੇ ਬਾਈ ਖੋਲ ਕੇ। ਡਾਕਟਰ ਚਾਹੇ ਤੁਸੀਂ ਆਪਦਾ ਲਿਆਇਓ, ਚੈੱਕ ਪਾਸ ਆਪਦੀ ਉਰੋਂ ਕਰਾ ਕੇ ਲੈ ਜਾਓ।
ਹਾਂ, ਚੈੱਕ ਪਾਸ ਕੋਈ ਐ।
ਇਹਦਾ ਕਿਹੜਾ ਸੂਆ ਆ ਗਿਆ?
ਇਹਦਾ ਦੂਜਾ ਸੂਆ ਗੁਰੀ,
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਆ?
ਸੂਈ ਇਹ ਵੀ ਕਾਫੀ ਟਾਈਮ ਦੀ ਹੋ ਗਈ, ਇਹ 3.5 ਮਹੀਨੇ ਦੀ ਚੈੱਕ ਪਾਸ ਹੈ ਗੁਰੀ ਇਹਦੀ।
ਇਹ ਸਾਡਾ 3 ਮਹੀਨਿਆਂ ਦੀ ਚੈੱਕ ਪਾਸ ਬੱਚਾ ਨਾਲ।
ਹਾਂ, ਬੱਚਾ ਉਹ ਹੈ ਕੱਟਾ ਪਿੱਛੇ।
ਹਾਂ, ਇਹਨੂੰ ਬੰਨ ਕੇ ਇਹਦਾ ਕੱਟਾ ਮੈਂ ਤੁਹਾਨੂੰ ਸਪੈਸ਼ਲ ਦਿਖਾਊਂਗਾ, ਉਹ ਵੀ ਮੱਝ ਜਿੱਡਾ ਹੀ ਹੋਣ ਵਾਲਾ ਹੋ ਰਿਹਾ ਹਨਾ।
ਹਾਂ, ਬਾਲਾ ਚੰਗ ਕੱਟਾ ਹੈ।
ਚਵਾਈ ਦੀ ਕਿਵੇਂ ਕਾਲੇ?
ਚਬਾਈ ਓਕੇ ਵੀਰੇ ਦਾ, ਚਬਾਈ ਤਾਂ ਵੀਰੇ ਹਰੇਕ ਡੰਗਰ ਆਪਣਾ ਫਸਟ ਕਲਾਸ ਹੈ, ਬਾਕੀ ਐਨ ਤਸੱਲੀ ਕਰਕੇ ਬੰਦਾ ਲੈ ਕੇ ਜਾਵੇ, ਕੋਈ ਇਹ ਨਹੀਂ ਆਪਾਂ ਨੂੰ।
ਓਕੇ ਦੀ ਰਿਪੋਰਟ ਆ। ਠੀਕ ਆ ਜੀ। ਇਹਦੇ ਥੱਲੇ ਦੁੱਧ ਕਿੰਨਾ ਹੈ?
ਇਹ ਥੱਲੇ 8 ਕਿਲੋ ਦੁੱਧ ਹੈ, ਬੱਚੇ ਦੀ ਐਨ ਲੱਗਦੀ ਹੈ ਠੰਡੀ ਵਧੀਆ ਐਨ, ਕੋਈ ਪਹਾੜੇ ਦੇ ਨਹੀਂ, ਕੋਈ ਕੁਛ ਨਹੀਂ।
ਹਾਂ, ਘੁਮਾ ਲਿਆ ਬਾਈ ਇੱਥੋਂ। ਠੀਕ ਆ ਜੀ। ਹਾਂ, ਇਧਰਲੇ ਬੰਨੇ ਆ ਜਾ। ਇਹਦੇ ਥੱਲੇ ਬਾਈ ਕਹਿੰਦਾ 8 ਕਿਲੋ ਦੁੱਧ ਆ, ਬੱਚੇ ਤੇ ਮਿਲਦੀ ਆ। ਸੂਆ ਦੂਜਾ, ਤਾਜੀ ਦਾ ਕੀ ਰਿਕਾਰਡ ਰਿਹਾ ਹੋਊਗਾ ਇਹਦਾ?
ਤਾਜੀ ਦਾ ਵੀਰੇ 16 17 ਦਾ ਰਿਕਾਰਡ ਰਿਹਾ ਇਹ, ਅਸੀਂ ਆਪੇ ਭੇਜੀ ਦੀ ਕਿਸੇ ਬੰਦੇ ਦੇ ਇਹ।
ਠੀਕ ਆ ਜੀ। ਤਾਜੀ ਉੱਥੋਂ ਆਪਾਂ ਵਾਪਸ ਲਈਏ।
ਹਾਂ ਤਾਜੀ ਉੱਥੇ ਵਾਪਸ ਆਈ ਹੈ ਆਪਣੇ ਕੋਲ।
ਠੀਕ ਹੈ ਗੱਲ। ਜਿਹੜੀ ਇੱਕ ਪਹਿਲਾਂ ਤੋਕੜ ਗੱਭਣ ਦਿਖਾਈ ਆ,
ਹਾਂ, ਉਹ ਵੀ ਆਪਣੇ ਕੋਲ ਵਾਪਸ ਆਈ ਹੈ, ਉਹ ਵੀ ਅਸੀਂ ਇਧਰੋਂ ਭੇਜੀ ਤੀ।
ਉਹਦਾ ਕੀ ਰਿਕਾਰਡ ਤਾਜੀ?
ਉਹਦਾ ਰਿਕਾਰਡ 15 14 15 ਦਾ ਰਿਕਾਰਡ ਰਿਹਾ ਪਹਿਲੇ ਦੂਜੇ ਪਹਿਲੇ ਦਾ।
ਹਾਂ, ਬੰਦੇ ਬਾਈ ਐ ਨੂੰ। ਇਹਦੇ ਪੈਸੇ ਕਿੰਨੇ ਲੈ ਲਾਂਗੇ ਕਾਲੇ?
ਇਹਦੇ ਜਮੀ ਹਾਂ ਵਾਲੀ ਗੱਲ ਗੁਰੀ 85,000 ਦੀ ਝੋਟੀ ਦੀ।
ਇਹ ਚੋਂ ਹੋ ਜੂ ਮਾਨਤਾ ਨਾ ਹੈ, ਕਰ ਦਾਂਗੇ ਇਹ ਚੋਂ ਤਾਂ।
ਹਾਂ ਚਲੋ ਕਰ ਦਾਂਗੇ।
ਹਾਂ, ਇਹਦੇ ਚੋਂ ਕਰ ਦਾਂਗੇ ਮਾਨਤਾ, ਨਹੀਂ ਜੀ ਗੱਲ ਨਹੀਂ। ਇਹ 3.5 ਦੀ ਚੈੱਕ ਪਾਸ ਆ।
ਚੈੱਕ ਪਾਸ ਹੈ।
ਤੇ ਇਹਦਾ ਕਾਫ ਦਿਖਾ ਦੇ ਗਰੀ, ਇਹਦਾ ਕੱਟਾ ਦਿਖਾ ਦੇ। ਇਧਰਲੇ ਬੰਨੇ ਲਿਆ ਕੈਮਰਾ ਇੱਕ ਵਾਰੀ, ਇੱਥੇ ਤੋਂ ਇਹਦਾ ਕੱਟਾ ਦਿਖਾ ਦੇ। ਇਹ ਮਿਲੂ 85 ਦੀ। ਤੇ ਆਹ ਕੱਟਾ ਜਿਹੜਾ ਨਸਲ ਚ ਫੁੱਲ ਆ, ਟੌਪ ਦਾ ਹੀ ਤਿਆਰ ਹੋਊਗਾ ਅੱਗੇ ਜਿਹੜੇ ਸੱਜਣ ਨੇ ਇਹ ਕਰਨਾ, ਟੌਪ ਦਾ ਹੀ ਤਿਆਰ ਹੋ ਜਾਊਗਾ। ਤੇ ਲੰਬਾਈ ਲੰਬੂਈ ਵੀ ਫੁੱਲ ਹੈ, ਬਾਡੀ ਬੂਡੀ ਸੋਹਣੀ ਬਣਾਊਗਾ ਹਰੇਕ ਪੱਖ ਤੋਂ।
ਖੋਲ ਦੇ ਕੱਟਾ
ਆ ਗਿਆ ਜੈਡ ਬਲੈਕ, ਪੂੰਛ ਥੋੜੀ ਜਿਹੀ ਵਾਈਟ ਆ, ਮੁਰਾ ਚ ਆਉਂਦਾ।
ਤਾਂ ਖੋਲੋ,
ਇੱਥੋਂ ਦਿਖਾ ਦੇ ਸਮਾਰ ਕੇ। ਇਹ ਕਿਸੇ ਚੰਗੇ ਸੀਮਨ ਦਾ ਹੋਊਗਾ ਬਾਈ, ਹੈ ਨਾ?
ਚੰਗੇ ਸੀਮਨ ਦਾ ਕੱਟਾ ਵੀਰੇ। ਹੁਣ ਆਪਾਂ ਉਹੀ ਗੱਲ ਆ ਗਈ ਗੁਰੀ, ਆਪਾਂ ਭਕਾਈ ਮਾਰ ਦਈਏ ਫਲਾਣਾ ਜੀ ਢਿਮਕਾ ਜੀ, ਆਪਾਂ ਇਹ ਗੱਲ ਨਹੀਂ ਕਹਿ ਸਕਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਪਰ ਉਹ ਹੈਗਾ ਚੰਗਾ, ਹੈਗਾ ਚੰਗਾ, ਉਹ ਤੁਹਾਨੂੰ ਸਾਹਮਣੇ ਦਿਖਦਾ, ਇਹਦੇ ਚ ਕੋਈ ਓਲੇ ਵਾਲੀ ਗੱਲ ਨਹੀਂ।
ਬਾਲਾ ਹੈਗਾ ਹੈਗਾ, ਹਾਂ ਹੈਗਾ ਹੈਗਾ ਜਾਤ ਕੁਆਲਿਟੀ ਦਾ, ਉਹ ਚਮਕਣ ਲੱਗ ਰਿਹਾ। ਜੇ ਆਪਾਂ ਕਹਿ ਦਈਏ ਜੀ ਫਲਾਣੇ ਦਾ ਜੀ ਫਲਾਣੇ ਦਾ, ਆਪਾਂ ਇਹ ਗੱਲ ਨਹੀਂ ਕਹਿਣੀ।
ਠੀਕ ਹੈ ਗੱਲ।
ਹਾਂ,
ਤੇ ਹੁਣ ਬਾਈ ਲਾਸਟ ਵਾਲੀ ਝੋਟੀ ਵੀ ਲਿਆ, ਖੋਲ ਲਿਆ ਇਧਰਲੇ ਬੰਨੇ। ਉਹਦਾ ਸੂਆ ਕਿਹੜਾ ਹੋਊਗਾ?
ਉਹਦਾ ਵੀਰੇ ਮੱਝਾਂ 'ਚ ਪੈ ਗਈ ਤੀਜੇ ਸੂਏ ਉਹ।
ਸੂਆ ਤੀਜਾ।
ਹਾਂ, ਗੱਬਣ ਵੀਰੇ ਉਹ 2.25 ਦੀ ਚੈੱਕ ਪਾਸ ਹੋ ਗਈ।
ਤੇ ਗੱਬਣ ਕਿੰਨੇ ਟਾਈਮ ਦੀ ਹੈ? 2.25 ਦੀ ਚੈੱਕ ਪਾਸ।
ਹਾਂ, ਚੈੱਕ ਪਾਸ ਹੋ ਗਈ।
ਬੱਚਾ ਠੀਕ ਹੈ ਜੀ, ਪਹਾੜੇ ਤੇ ਟੀਕਾ ਤਾਂ ਨਹੀਂ ਮੰਗਦੀ?
ਬੱਚਾ ਉਹਦੇ ਮਗਰ ਹੈ ਨਹੀਂ। 8 ਕਿਲੋ ਦੁੱਧ ਪਾੜੇ ਤੇ ਲੱਗਦੀ ਹੈ। ਹਾਂ, ਨਾ ਟੀਕਾ ਨਹੀਂ ਮੰਗਦੀ। ਆਪਾਂ ਦੋਵੇਂ ਟਾਈਮ ਪਾੜੇ ਤੇ ਚੋਵਾਂਗੇ। ਜੇ ਕਿਸੇ ਕਈ ਵਾਰੀ live ਵੀ ਚਵਾਣੀ ਹੋਈ ਬਾਹਰ ਦੂਰ ਦੇ ਸੱਜਣ ਨੇ, ਤਾਂ ਆਪਾਂ ਉਹ ਵੀ ਚਵਾ ਦਾਂਗੇ, ਪਾੜਾ ਪਾ ਕੇ ਚਵਾ ਕੇ ਦਿਖਾ ਦਾਂਗੇ।
ਹਾਂਜੀ, ਪਹਾੜਾ ਪਾ ਕੇ ਚਬਾ ਕੇ ਦਿਖਾ ਦਾਂਗੇ ਵੀਡੀਓ ਕਾਲ ਤੇ।
ਹਾਂ,
ਦੁੱਧ ਕਿੰਨਾ ਹੋਣਾ?
ਦੁੱਧ 8 ਕਿਲੋ ਗੁਰੀ।
ਗੱਬਣ 2.25 ਦੀ।
ਦੁੱਧ ਗੁਰੀ ਇਹਨੇ ਤੈਂ ਜਿਵੇਂ ਜਿੰਨੀ ਕੁ ਇਹਦੀ ਮਤਲਬ ਕਿ ਵਜਨ ਵਜੂਦ ਹੈ, ਉਹਦੇ ਮੁਤਾਬਕ ਜੇ ਤੈਨੂੰ ਦੁੱਧ ਦੱਸਾਂ ਤੂੰ ਕਹਿੰਦੇਗਾ 15-16 ਤੋਂ ਮੁੜਦੀ ਰਹੀ ਹੈ ਇਹ।
ਹਾਂਜੀ, ਕਈ ਵਾਰੀ ਨਾ ਪਸ਼ੂ ਥੋੜਾ ਟਾਈਮ ਦਾ ਸੂਆ ਹੋ ਜਾਂਦਾ, ਗੱਬਣ ਲੇਟ ਹੁੰਦਾ, ਉਹਦੇ ਕਰਕੇ ਦੁੱਧ ਘਟਾ ਜਾਂਦਾ।
ਹਾਂ ਹਾਂ ਹਾਂ, ਗੱਬਣ ਲੇਟ ਹੁੰਦਾ, ਦੁੱਧ ਘਟਾ ਜਾਂਦਾ।
ਦਬਾ ਦੇ ਬਾਈ ਗੇੜਾ। ਚਬਾਈ ਦੀ ਕਿਵੇਂ ਆ?
ਚਵਾਈ ਦੇ ਓਕੇ ਜੀ।
ਚਬਾਈ ਦਾ ਕੋਈ ਵੀ ਪਸ਼ੂ ਚੀੜਾ ਤਾਂ ਨਹੀਂ ਆਪਣਾ,
ਚਵਾਈ ਦਾ ਐਨ ਪੋਲੀਆਂ ਚਵਾਈਆਂ ਨੇ, ਐਨ ਸਾਲਾ ਸਿੱਟੇ ਵਾਲੀ ਕੋਈ ਨਹੀਂ ਹੈਗੀ।
ਸ਼ਰਲਾ ਛਿੱਟਾ ਕੋਈ? ਚਬਾਈ ਦੀਆਂ ਥੱਲਿਓਂ 100 ਦੀਆਂ 100 ਨੇ ਸਾਰੀਆਂ, ਕੋਈ ਪਾਸਾ ਪੂਸਾ ਕਿਸੇ ਨੂੰ?
ਥੱਲੋਂ 100 ਦੀਆਂ 100 ਨੇ ਸਾਰੀਆਂ, ਪਾਸਾ ਪੂਸਾ ਕੋਈ ਨਹੀਂ। ਇੱਕ ਹੋਰ ਵੀ ਬਾਈ ਨੂੰ ਬੇਨਤੀ ਦੁਬਾਰੇ ਕਰਦਾ, ਜਿਵੇਂ ਮੈਂ ਆਪਣਾ ਮਾਲ ਖੜੇ ਉਵੇਂ ਹੈ, ਕੋਈ ਇਹ ਨਹੀਂ ਹੈਗਾ ਕਿਸੇ ਦੇ ਧਾਰ ਛੱਡੀ ਆ ਜਾਂ ਕੋਈ ਐਂ ਕਰਿਆ।
ਹਾਂਜੀ,
ਆਪਾਂ ਇਹ ਚੀਜ਼ ਦੀ ਆਪਾਂ ਦੇਣਦਾਰ ਹਾਂ ਇਹ ਚੀਜ਼ ਦੀ।
ਠੀਕ ਆ ਗੱਲ ਆ।
ਹਾਂ,
ਬੋਚ ਕੇ ਬੋਚ ਕੇ ਲਿਆ। ਬਾਕੀ ਜਿਹੜੇ ਜਾਣਕਾਰ ਸੱਜਣ ਨੇ ਬਾਈ ਆਈਡੀਆ ਲਾ ਲੈਣਗੇ ਇਹਦੇ ਆਰਡਰ ਦੀ ਸ਼ੇਪ ਦੇਖ ਕੇ ਹਨਾ, ਵੀ ਆਰਡਰ ਇਹਨੇ ਜਦੋਂ ਤਾਜ਼ੀ ਹੋਊਗੀ ਉਦੋਂ ਚੰਗਾ ਆਰਡਰ ਬਣਾਇਆ ਹੋਊ।
ਇੱਕ ਹੋਰ ਵੀ ਸਵੇਰੇ ਚੋਈ ਹੈ ਜੋ ਆਪਾਂ ਇਹਦੀ ਸਲਾਹ ਨਹੀਂ ਆਪਣੀ ਪਾਉਣ ਦੀ।
ਠੀਕ ਆ ਗੱਲ ਆ।
ਹਾਂ,
ਚਵਾਈ ਹੋਈ ਹੋਈ ਆ ਤਕਰੀਬਨ। ਤੇ ਬਾਕੀ ਇੱਕ ਗੱਲ ਦੱਸਦਾ ਨਾ ਵੀ ਆਰਡਰ ਆ ਜਿਹੜਾ, ਆਰਡਰ ਝੋਟੀ ਤਾਜ਼ੀ ਚੰਗਾ ਬਣਾਊਗੀ। ਬਾਕੀ ਲੈਣਾ ਤੁਸੀਂ ਪਸ਼ੂ ਬਾਈ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਹੁੰਦਾ, ਨਸਲ ਬਰੀਡ ਉਹਦੀ ਚੈੱਕ ਕਰਕੇ ਵੀ ਇਹ ਕਿੰਨਾ ਕੁ ਦੁੱਧ ਪਾ ਦੂ ਜਾਂ ਆਪਾਂ ਇਹ ਤੋਂ ਕਿੰਨਾ ਦੁੱਧ ਲੈ ਲਾਂਗੇ, ਜਾਂ ਇਹ ਜਿੰਨੇ ਰੁਪਈਏ ਬਾਈ ਮੰਗਦਾ ਵੀ ਉਹਨੇ ਦੀ ਹੈਗੀ ਆ ਜਾਂ ਨਾ। ਕਿਉਂਕਿ ਵਪਾਰੀ ਦਾ ਕੰਮ ਹੁੰਦਾ ਰੇਟ ਮੰਗਣਾ, ਤੁਹਾਡਾ ਕੰਮ ਹੁੰਦਾ ਬਈ ਆਪਦੀ ਸਮਝ ਨਾਲ ਰੇਟ ਲਾ ਕੇ ਤਸੱਲੀ ਕਰਕੇ ਪਸ਼ੂ ਖਰੀਦਣਾ। ਨੰਬਰ ਬੋਲ ਦੇ ਬਾਈ।
ਨੰਬਰ 95920 99493, 95920 99493, ਪਿੰਡ ਲੇਲ ਖੁਰਦ,
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਪਿੰਡ ਲੇਲ ਖੁਰਦ ਹਨਾ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ ਹਰਿਆਣਾ ਰਹਿ ਗਿਆ ਆ।
ਤਹਿਸੀਲ ਲਹਿਰਾ ਜੀ, ਡਿਸਟ੍ਰਿਕਟ ਸੰਗਰੂਰ, ਜਾਖਲ ਹਰਿਆਣਾ।
ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।